ਦੇ ਚੌਂਕ ਵਿੱਚ ਪਹੁੰਚਿਆ। ਵਿਦਾ ਹੋਣ ਵਾਲਾ ਰਾਜਾ ਕਹਿਣ ਲੱਗਿਆ ਵੀ ਮੈਨੂੰ ਤੇਰਾ ਇਹ ਪ੍ਰਬੰਧ ਬੜਾ ਚੰਗਾ ਲੱਗਿਆ, ਇਸ ਲਈ ਮੈਂ ਵੀ ਜਾ ਕੇ ਐਸਾ ਹੀ ਇੱਕ ਕਮਰਾ ਆਪਣੇ ਲਈ ਬਣਵਾਵਾਂਗਾ। ਉਸ ਚੌਂਕ ਵਿੱਚ ਇੱਕ ਬੈਠਾ ਹੋਇਆ ਭਿਖਾਰੀ ਬੜੀ ਜ਼ੋਰ ਨਾਲ ਹੱਸਿਆ। ਜਦ ਰਾਜੇ ਨੇ ਪੁੱਛਿਆ, ਤੂੰ ਹੱਸਿਆ ਕਿਉਂ ਹੈ? ਕਹਿਣ ਲੱਗਿਆ, ਮੈਂ ਇਸ ਲਈ ਹੱਸ ਰਿਹਾ ਕਿ ਇੱਕ ਪਾਗਲ ਨੇ ਤੇ ਪਹਿਲਾਂ ਕਬਰ ਬਣਾਈ ਸੀ, ਇੱਕ ਹੋਰ ਬਣਵਾਉਣ ਜਾ ਰਿਹਾ। ਰਾਜਾ ਕਹਿਣ ਲੱਗਿਆ, ਤੂੰ ਮੇਰੇ ਕਮਰੇ ਨੂੰ ਕਬਰ ਕਹਿ ਰਿਹਾ, ਤੇਰੀ ਇੰਨੀ ਹਿੰਮਤ? ਉਹ ਕਹਿਣ ਲੱਗਿਆ, ਕਬਰ ਹੀ ਤੇ ਹੈ, ਦੁਨੀਆ ਤੇ ਕਬਰ ਹੀ ਤੇ ਹੈ ਜਿਸ ਦੇ ਅੰਦਰ ਬਾਹਰ ਆਉਣ ਜਾਣ ਦਾ ਕੋਈ ਰਸਤਾ ਨਹੀਂ ਹੁੰਦਾ, ਵਰਨਾ ਮਹਿਲਾਂ ਦੇ ਵਿੱਚ ਤੇ ਬੜੇ ਕੀਮਤੀ ਦਰਵਾਜ਼ੇ, ਬੂਹੇ, ਬਾਰੀਆਂ ਲੱਗਦੇ ਨੇ। ਤੇਰਾ ਉਹ ਕਮਰਾ ਮਹਿਲ ਨਹੀਂ, 99% ਕਬਰ ਹੈ। ਜਿਸ ਦਿਨ ਤੂੰ ਉਹ ਦਰਵਾਜ਼ਾ ਬੰਦ ਕਰ ਦੇਂਗਾ, 100% ਕਬਰ ਬਣ ਜਾਏਗੀ। ਤੂੰ ਮੌਤ ਕੋਲੋਂ ਬਚਣ ਦਾ ਯਤਨ ਕਰਦਾ, ਪਲ ਪਲ ਮੌਤ ਵਿੱਚ ਜੀ ਰਿਹਾ ਹੈ। ਜਦ ਵੀ ਤੂੰ ਉਸ ਕਮਰੇ ਵਿੱਚ ਜਾਂਦਾ, ਤੈਨੂੰ ਮੌਤ ਹੀ ਚੇਤੇ ਰਹਿੰਦੀ ਹੋਏਗੀ, ਕਿਧਰੇ ਮਰ ਹੀ ਨਾ ਜਾਵਾਂ, ਮੌਤ ਹੀ ਨਾ ਆ ਜਾਵੇ। ਇਹੀ ਚਿੰਤਾ ਹਰ ਵਕਤ ਮਨੁੱਖ ਦੇ ਅੰਦਰ ਬਣੀ ਰਹਿੰਦੀ ਹੈ। ਭਵਿੱਖ ਦੀ ਚਿੰਤਾ, ਮਨੁੱਖ ਦੀ ਹਰ ਇੱਕ ਚਿੰਤਾ ਮੌਤ ਤੇ ਜਾ ਪਹੁੰਚਦੀ ਹੈ। ਬੰਦੇ ਨੂੰ ਚਿੰਤਾ ਹੈ ਬਾਹਰ ਗਰਮੀ ਬੜੀ ਹੈ, ਗਰਮੀ ਨਾ ਲੱਗ ਜਾਏ, ਔਰ ਚਿੰਤਾ ਜਾ ਪਹੁੰਚਦੀ ਹੈ ਕਿਧਰੇ ਗਰਮੀ ਦੇ ਨਾਲ ਮੇਰੀ ਮੌਤ ਹੀ ਨਾ ਹੋ ਜਾਏ। ਬਾਹਰ ਸਰਦੀ ਬੜੀ ਹੈ, ਚਿੰਤਾ ਹੈ ਕਿਧਰੇ ਸਰਦੀ ਦੇ ਨਾਲ ਮੇਰੀ ਮੌਤ ਹੀ ਨਾ ਹੋ ਜਾਏ, ਮਰ ਹੀ ਨਾ ਜਾਵਾਂ। ਫਿਰ ਬੀਤ ਗਏ ਸਮਿਆਂ ਨੂੰ ਚੇਤੇ ਕਰੇਗਾ, ਫਲਾਣਾ ਵੀ ਮਰ ਗਿਆ, ਉਹ ਵੀ ਮਰ ਗਿਆ, ਇਹ ਵੀ ਮਰ ਗਿਆ, ਹਰ ਸਮੇਂ ਚਿੰਤਾ। ਔਰ ਜੋ ਆਪਣੇ ਪਾਸ ਹੈ ਉਸ ਨੂੰ ਸੰਭਾਲਿਆ ਨਹੀਂ। ਜੋ ਸਵਾਸ ਮਨੁੱਖ ਦੇ ਆਪਣੇ ਪਾਸ ਹੈ ਉਸ ਸਵਾਸ ਨੂੰ ਸੰਭਾਲਿਆ ਨਹੀਂ। ਜੋ ਪ੍ਰਾਪਤੀ ਹੋਣੀ ਸੀ ਉਹ ਇਸੇ ਸਵਾਸ ਦੇ ਵਿੱਚ ਹੋਣੀ ਸੀ। ਇਹੀ ਕਾਰਨ ਹੈ ਘੰਟਿਆਂ ਬੱਧੀ ਬਾਣੀ ਪੜ੍ਹਨ ਤੋਂ ਬਾਅਦ ਵੀ ਰਾਮ ਰਸ ਨਹੀਂ ਬਣਿਆ, ਕਿਉਂਕਿ ਜਿਸ ਵਕਤ ਪੜ੍ਹ ਰਹੇ ਸਾਂ ਉਸ ਵਕਤ ਵਰਤਮਾਨ ਵਿੱਚ ਨਹੀਂ ਸਾਂ। ਪਾਠ ਕਰਦਿਆਂ ਵੀ ਧਿਆਨ ਜਾਂ ਤੇ ਭਵਿੱਖ ਦੀਆਂ ਗੱਲਾਂ ਸੋਚਦਾ ਪਿਆ ਸੀ ਜਾਂ ਬੀਤ ਗਏ ਨੂੰ ਚੇਤੇ ਕਰਦਾ ਪਿਆ ਸੀ। ਮਾਲਾ ਫੇਰਦਿਆਂ ਵੀ ਧਿਆਨ ਭਟਕਦਾ ਹੈ, ਜਾਂ ਤੇ ਭਵਿੱਖ ਬਾਰੇ ਸੋਚਦਾ ਹੈ ਜਾਂ ਬੀਤ ਗਏ ਦੇ ਬਾਰੇ ਸੋਚਦਾ ਰਹਿੰਦਾ ਹੈ।
ਕਦੀ ਵੀ ਧਿਆਨ ਵਰਤਮਾਨ ਵਿੱਚ ਆ ਕੇ ਨਹੀਂ ਟਿਕਦਾ। ਕਬਹੂ ਜੀਅੜਾ ਊਭ ਚੜ੍ਹਤ ਹੈ, ਕਬਹੂ ਜਾਏ ਪਇਆਲੇ। ਲੋਭੀ ਜੀਅੜਾ ਥਿਰ ਨਾ ਰਹਤ ਹੈ, ਚਾਰੇ ਕੁੰਡਾਂ ਭਾਲੇ। ਇਹ ਮਨ ਸਥਿਰ ਰਹਿੰਦਾ ਹੀ ਨਹੀਂ, ਹਮੇਸ਼ਾ ਭਟਕਦਾ ਹੀ ਰਹਿੰਦਾ ਹੈ। ਜਿਸ ਵਕਤ ਇੱਕ ਖਿਨ ਵਾਸਤੇ ਵੀ ਇਹ ਮਨ ਵਰਤਮਾਨ ਦੇ ਵਿੱਚ ਆ ਟਿਕੇਗਾ, ਉਸੇ ਵਕਤ ਲਿਵ ਜੁੜ ਜਾਏਗੀ। ਜਿਹੜੀ ਲਿਵ ਜਨਮ ਤੋਂ ਬਾਅਦ ਟੁੱਟ ਗਈ, ਉਹ ਲਿਵ ਜੁੜ ਜਾਏਗੀ। ਗੱਲ ਸਾਰੀ ਧਿਆਨ ਦੀ ਹੈ। ਧਿਆਨ ਟੁੱਟ ਜਾਏ ਤੇ ਇਸ ਨੂੰ ਤ੍ਰਿਸ਼ਨਾ ਕਿਹਾ ਜਾਂਦਾ ਹੈ, ਧਿਆਨ ਜੁੜ ਜਾਏ ਤੇ ਇਸ ਨੂੰ ਲਿਵ ਕਿਹਾ ਜਾਂਦਾ ਹੈ। ਧਿਆਨ ਦੇ ਇਹ ਦੋ ਰੂਪ ਨੇ। ਜੁੜਿਆ ਹੋਇਆ ਧਿਆਨ ਲਿਵ ਹੈ, ਟੁੱਟਿਆ ਹੋਇਆ ਧਿਆਨ ਤ੍ਰਿਸ਼ਨਾ ਹੈ। ਅਸੀਂ ਤ੍ਰਿਸ਼ਨਾ ਵਿੱਚ ਜੀ ਰਹੇ ਹਾਂ, ਤ੍ਰਿਸ਼ਨਾ ਦੇ ਵਿੱਚ ਜੀਵਨ ਬਤੀਤ ਕਰ ਰਹੇ ਹਾਂ। ਤ੍ਰਿਸ਼ਨਾ ਇੱਕ ਭਟਕਣਾ ਹੈ, ਔਰ ਜਿੰਨਾ ਚਿਰ ਇਹ ਭਟਕਣਾ ਮਿਟੇਗੀ ਨਹੀਂ, ਮਨ ਵਰਤਮਾਨ ਦੇ ਵਿੱਚ ਆ ਕੇ ਟਿਕੇਗਾ ਨਹੀਂ। ਸਭ ਕੁਝ ਉਸ ਇੱਕ ਖਿਨ ਵਿੱਚ ਹੀ ਮਿਲ ਜਾਏਗਾ ਜਦੋਂ ਮਨ ਇੱਕ ਦਮ ਤੇ ਆ ਟਿਕੇਗਾ। ਜੋ ਵੀ ਮਿਲਣਾ ਹੈ, ਇੱਕੋ ਵਾਰੀ 'ਚ ਮਿਲ ਜਾਏਗਾ। ਜਿਨ੍ਹਾਂ ਦੇ ਵੀ ਜੀਵਨ ਬਦਲੇ ਹਨ, ਇੱਕ ਖਿਨ ਵਿੱਚ ਹੀ ਬਦਲ ਗਏ। ਜਿਹੜੇ ਸ਼ਰਾਬੀ ਸ਼ਰਾਬ ਛੱਡਦੇ ਨੇ, ਇੱਕ ਖਿਨ ਵਿੱਚ ਹੀ ਛੱਡ ਦਿੰਦੇ ਨੇ। ਇੱਕੋ ਵਾਰੀ 'ਚ ਕਹਿ ਦਿੱਤਾ, ਬਸ ਅੱਜ ਤੋਂ ਬਾਅਦ ਨਹੀਂ, ਤੇ ਬਦਲ ਗਿਆ ਜੀਵਨ। ਕਦੀ ਕਿਸੇ ਨੇ ਵੀ ਰੋਜ਼ਾਨਾ ਰੋਜ਼ਾਨਾ ਘਟਾ ਘਟਾ ਕੇ ਸ਼ਰਾਬ ਅੱਜ ਤੱਕ ਨਹੀਂ ਛੱਡੀ। ਜਿਨ੍ਹਾਂ ਨੇ ਵੀ ਜੀਵਨ ਬਦਲੇ ਹੈ, ਇੱਕੋ ਖਿਨ ਵਿੱਚ ਫੈਸਲੇ ਕਰ ਦਿੱਤੇ, ਬਸ ਇੱਕ ਵਾਰੀ 'ਚ ਹੀ ਫੈਸਲਾ ਹੋ ਗਿਆ। ਇਸ ਇੱਕ ਦੀ ਮੰਗ ਗੁਰਬਾਣੀ 'ਚ ਬਹੁਤ ਕੀਤੀ ਗਈ ਹੈ। ਗੁਰਾ ਇੱਕ ਦੇਹ ਬੁਝਾਈ, ਇੱਕ ਬੁਝਾਈ, ਇੱਕ ਐਸਾ ਗਿਆਨ, ਇੱਕ ਦੇ ਨਾਲ ਹੀ ਜੀਵਨ ਬਦਲ ਜਾਣਾ ਹੈ। ਏਕ ਅੱਖਰ ਹਰ ਮਨ ਵਸ, ਨਾਨਕ ਹੋਤ ਨਿਹਾਲ। ਇੱਕ ਦੀ ਹੀ ਗੱਲ ਹੈ ਸਾਰੀ, ਦੋ ਜਾਂ ਤਿੰਨ ਦਾ ਤੇ ਨਾਮ ਹੀ ਨਹੀਂ ਹੈ। ਜਿੱਥੇ ਊੜੇ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਉੱਥੇ ਬਸ ਅੱਗੇ ਐੜੇ ਤੇ ਧਿਆਨ ਤੇ ਜਾਏਗਾ ਹੀ ਨਹੀਂ, ਊੜੇ ਤੇ ਹੀ ਊੜਾ ਹੀ ਊੜਾ ਹੀ ਵਾਰ-ਵਾਰ ਉੱਥੇ ਹੀ ਧਿਆਨ ਰੁਕ ਜਾਏਗਾ। ਇੱਕੋ ਥਾਂ ਤੇ ਹੀ ਧਿਆਨ ਪਰਪੱਕ ਹੋ ਜਾਏਗਾ, ਅਗਲੇ ਦੇ ਬਾਰੇ ਤੇ ਸੋਚੇਗਾ ਹੀ ਨਹੀਂ।
ਇੱਕ ਦਮ ਤੇ ਹੀ ਧਿਆਨ ਟਿਕ ਜਾਏਗਾ। ਫਿਰ ਨਾ ਭਵਿੱਖ ਦੀ ਚਿੰਤਾ, ਨਾ ਬੀਤੇ ਦੀ ਕੋਈ ਯਾਦ। ਮਹਾਭਾਰਤ ਦੇ ਵਿੱਚ ਇੱਕ ਐਸਾ ਸ਼ਲੋਕ ਦਿੱਤਾ ਗਿਆ ਹੈ, ਪੜ੍ਹਨ ਵਾਸਤੇ ਮੈਨੂੰ ਮਿਲਿਆ, ਥੋੜ੍ਹੀ ਉਸ ਦੀ ਵਿਆਖਿਆ ਵੀ ਪੜ੍ਹਨ ਵਾਸਤੇ ਮਿਲੀ। ਮਹਾਭਾਰਤ ਵਿੱਚ ਐਸਾ ਲਿਖਿਆ ਗਿਆ ਹੈ, ਮੁਹੂਰਤੰ ਜਵਲਤੰ ਸ਼੍ਰੇਯ ਨਾ ਤੋ ਧੁਆਇਤੰ ਚਿਰਮ। ਹੇ ਬੰਦੇ, ਹੇ ਮਨੁੱਖ, ਇੱਕ ਖਿੰਨ ਵਿੱਚ ਹੀ, ਇੱਕ ਮਹੂਰਤ ਵਿੱਚ ਹੀ ਸੜ ਜਾਣਾ ਸ੍ਰੇਸ਼ਟ ਹੈ, ਨਾ ਕਿ ਪਲ ਪਲ ਵਿੱਚ ਸੜ ਕੇ ਧੂਏ ਦੀ ਤਰ੍ਹਾਂ ਧੁਖਣਾ। ਤੂੰ ਆਪਣੇ ਜੀਵਨ ਨੂੰ ਧੂਏ ਦੀ ਤਰ੍ਹਾਂ ਧੁਖਣ ਨਾ ਦੇ, ਬਸ ਇੱਕੋ ਵਾਰ ਵਿੱਚ ਸੜ ਕੇ ਖਤਮ ਕਰ ਦੇ ਸਭ ਕੁਛ। ਬਿਲਕੁਲ ਸੱਚ ਹੈ, ਜਿਸ ਦੀ ਹਉਮੈ ਸੜੀ ਹੈ, ਬਸ ਇੱਕ ਖਿੰਨ ਵਿੱਚ ਸੜ ਕੇ ਖਤਮ ਹੋ ਗਈ, ਇੱਕ ਕਿਣਕਾ ਵੀ ਉਸ ਦਾ ਬਾਕੀ ਨਹੀਂ ਰਹਿਣ ਦਿੱਤਾ ਗਿਆ। ਜੇ ਧੂਏ ਦੀ ਤਰ੍ਹਾਂ ਧੁਖਦਾ ਰਹੇ ਮਨੁੱਖ, ਧੂਏ ਦਾ ਕਿਤੇ ਵੀ ਕੋਈ ਲਾਭ ਨਹੀਂ ਹੈ। ਧੂਆਂ ਤੇ ਇਤਨਾ ਬੁਰਾ ਹੈ, ਧੂਆਂ ਹਨੇਰੇ ਨੂੰ ਵੀ ਖਰਾਬ ਕਰ ਦਿੰਦਾ ਹੈ। ਮਨੁੱਖ ਹਨੇਰੇ 'ਚ ਵੀ ਤੁਰਿਆ ਜਾ ਰਿਹਾ ਹੋਵੇ ਤੇ ਕੋਈ ਨਾ ਕੋਈ ਆਨੰਦ ਹੋ ਸਕਦਾ ਹੈ। ਹਨੇਰੇ 'ਚ ਵੀ ਧੂਆਂ ਆ ਜਾਏ, ਸਾਰੇ ਆਨੰਦ ਨੂੰ ਖਰਾਬ ਕਰ ਦੇਵੇਗਾ। ਧੂਆਂ ਜਿੱਥੇ ਵੀ ਆ ਜਾਏ, ਧੂਆਂ ਐਸਾ ਬੁਰਾ ਹੈ, ਧੂਏ ਦੇ ਵਿੱਚ ਨਾ ਦੇਖਿਆ ਜਾ ਸਕਦਾ, ਨਾ ਤੁਰਿਆ ਜਾ ਸਕਦਾ, ਨਾ ਬੋਲਿਆ ਜਾ ਸਕਦਾ, ਨਾ ਸਵਾਸ ਲਏ ਜਾ ਸਕਦੇ ਨੇ। ਤੂੰ ਆਪਣੇ ਜੀਵਨ ਨੂੰ ਧੂਏ ਦੀ ਤਰ੍ਹਾਂ ਧੁਖਾਣਾ ਨਾ ਕਰ। ਰੋਜ਼-ਰੋਜ਼ ਬੰਦਾ ਆਪਣੇ ਜੀਵਨ ਨੂੰ ਧੂਏ ਦੀ ਤਰ੍ਹਾਂ ਧੁਖਾ ਰਿਹਾ ਹੈ। ਬਸ ਇੱਕੋ ਵਾਰ ਵਿੱਚ ਅੱਗ ਦੀ ਤਰ੍ਹਾਂ ਜੀਵਨ ਨੂੰ ਸਾੜ ਦੇ, ਇੱਕ ਵਾਰ ਆਪਣੀ ਮੈਂ ਨੂੰ ਸਾੜ ਦੇ, ਹੰਕਾਰ ਨੂੰ ਸਾੜ ਦੇ, ਫਿਰ ਇੱਕ ਨਵੇਂ ਜੀਵਨ ਦੀ ਪ੍ਰਾਪਤੀ ਹੋਵੇਗੀ। ਇਤਿਹਾਸ ਵਿੱਚ ਕਈ ਵਾਰੀ ਪੜ੍ਹੀਦਾ ਹੈ ਵੀ ਫਲਾਣੇ ਸਿੱਖ ਦਾ ਪੁਰਾਣਾ ਨਾਮ ਹੋਰ ਸੀ, ਉਹਦਾ ਨਵਾਂ ਨਾਮ ਹੋਰ ਰੱਖ ਦਿੱਤਾ ਗਿਆ। ਜੈਸੇ ਭਾਈ ਜੈਤਾ ਸਿੰਘ ਦਾ ਨਾਮ ਬਦਲ ਕੇ ਭਾਈ ਜੀਵਨ ਸਿੰਘ ਹੋ ਗਿਆ, ਰਾਮ ਕੁੰਵਰ ਜੀ ਦਾ ਨਾਮ ਬਦਲ ਕੇ ਭਾਈ ਗੁਰਬਖਸ਼ ਸਿੰਘ ਰੱਖ ਦਿੱਤਾ ਗਿਆ। ਤੇ ਕਈ ਵਾਰ ਮਨ ਵਿੱਚ ਸਵਾਲ ਪੈਦਾ ਹੁੰਦਾ ਵੀ ਕੀ ਲੋੜ ਪਈ ਸੀ ਉਹਨਾਂ ਦੇ ਨਾਮ ਬਦਲਣ ਦੀ। ਭਾਈ ਜੈਤਾ ਵੀ ਬੜਾ ਸੋਹਣਾ ਨਾਮ ਸੀ, ਰਾਮ ਕੁੰਵਰ ਵੀ ਤੇ ਬੜਾ ਸੋਹਣਾ ਨਾਮ ਸੀ, ਸਿਰਫ ਨਾਂ ਦੇ ਪਿੱਛੇ ਸਿੰਘ ਹੀ ਲਗਾਉਣਾ ਸੀ। ਪਰ ਨਹੀਂ, ਇਸ ਦਾ ਵੀ ਕੋਈ ਨਾ ਕੋਈ ਤੇ ਕਾਰਨ ਹੈ, ਇਸ ਦਾ ਵੀ ਕੋਈ ਨਾ ਕੋਈ ਲੌਜਿਕ ਹੈ। ਗੁਰੂ ਸਾਹਿਬਾਨ ਨੇ ਕਹਿ ਦਿੱਤਾ, ਬਸ ਇੱਕੋ ਵਾਰ 'ਚ ਪੁਰਾਣਾ ਖਤਮ ਤੇ ਨਵਾਂ ਸ਼ੁਰੂ।
ਪੁਰਾਣੇ ਨੂੰ ਮਿਟਾ ਦੇ। ਉਹ ਖਿੰਨ ਐਸਾ ਹੋਏਗਾ ਜਿੱਥੇ ਪੁਰਾਣਾ ਮਿਟ ਜਾਏਗਾ, ਨਵਾਂ ਆਰੰਭ, ਨਵਾਂ ਸ਼ੁਰੂ। ਗੁਰੂ ਵਾਲਾ ਹੋਣ ਦਾ ਵੀ ਇਹੀ ਤਰੀਕਾ ਹੈ। ਜਿਸ ਦਿਨ ਗੁਰੂ ਵਾਲਾ ਹੋ ਗਿਆ, ਉਸ ਦਿਨ ਪੁਰਾਣਾ ਜੀਵਨ ਖਤਮ। ਇੱਕ ਸ਼ਾਇਰ ਦੇ ਬੋਲ ਨੇ, ਮਿਟਾ ਦੇ ਆਪਣੀ ਹਸਤੀ ਅਗਰ ਕੁਛ ਬਣਨਾ ਚਾਹਤਾ ਹੈ, ਕਿ ਬੀਜ ਮਿੱਟੀ ਮੇਂ ਮਿਲ ਕੇ ਹੀ ਗੁਲੋ ਗੁਲਜ਼ਾਰ ਹੋਤਾ ਹੈ। ਬੀਜ ਜਿੰਨਾ ਚਿਰ ਮਿੱਟੀ ਵਿੱਚ ਗਲ ਨਹੀਂ ਜਾਂਦਾ, ਆਪਣਾ ਆਪ ਮਿੱਟੀ ਵਿੱਚ ਮਿਟਾ ਨਹੀਂ ਦਿੰਦਾ, ਉਤਨਾ ਚਿਰ ਬੀਜ ਵਿੱਚੋਂ ਗੁਲਾਬ ਪੈਦਾ ਨਹੀਂ ਹੁੰਦੇ, ਫੁੱਲ ਪੈਦਾ ਨਹੀਂ ਹੁੰਦੇ। ਤੂੰ ਜਿੰਨਾ ਚਿਰ ਆਪਣੇ ਜੀਵਨ ਨੂੰ ਮਿਟਾਏਗਾ ਨਹੀਂ, ਗੁਰੂ ਵਾਲਾ ਜੀਵਨ ਤੈਨੂੰ ਪ੍ਰਾਪਤ ਨਹੀਂ ਹੋਵੇਗਾ। ਔਰ ਆਪਣੇ ਜੀਵਨ ਨੂੰ, ਆਪਣੀ ਹਉਮੈ ਵਾਲੇ ਜੀਵਨ ਨੂੰ ਮਿਟਾਉਣ ਤੇ ਇੱਕ ਖਿੰਨ ਹੀ ਲੱਗੇਗਾ। ਬੰਦਾ ਇਹ ਨਾ ਸੋਚੇ ਕਿ ਮੈਂ ਇੱਕ ਆਦਤ ਅੱਜ ਛੱਡਾਂਗਾ, ਇੱਕ ਆਦਤ ਕੱਲ੍ਹ ਛੱਡਾਂਗਾ, ਇੱਕ ਆਦਤ ਪਰਸੋਂ। ਐਸਾ ਕਦੀ ਵੀ ਕੋਈ ਆਪਣੇ ਜੀਵਨ ਨੂੰ ਬਦਲ ਨਹੀਂ ਸਕਦਾ। ਇੱਕ ਖਿੰਨ ਵਿੱਚ ਹੀ ਸਭ ਕੁਝ ਬਦਲਣਾ ਪਏਗਾ। ਔਰ ਮਹਾਭਾਰਤ ਦਾ ਇਹ ਸ਼ਲੋਕ, ਮੁਹੂਰਤੰ ਜਵਲਤੰ ਸ਼੍ਰੇਯ ਹੈ, ਇੱਕ ਮਹੂਰਤ ਵਿੱਚ ਹੀ ਆਪਣੇ ਆਪ ਨੂੰ ਜਲਾ ਦੇਣਾ ਸ਼੍ਰੇਸ਼ਟ ਹੈ। ਜੈਸੇ ਇੱਕ ਲੱਕੜੀ ਇੱਕ ਖਿੰਨ ਵਿੱਚ ਹੀ ਸੜ ਜਾਏ। ਬਹੁਤ ਜਲਦੀ ਸੜਨ ਵਾਲੀ ਲੱਕੜ ਦਾ ਇੱਕ ਗੁਣ ਹੈ ਕਿ ਉਸ ਨੂੰ ਬਹੁਤ ਸ਼ੁੱਧ ਲੱਕੜ ਮੰਨਿਆ ਜਾਏਗਾ। ਜਿਹੜੀ ਲੱਕੜ ਧੁਖਦੀ ਹੋਈ ਬਲਦੀ ਹੈ, ਅਸੀਂ ਉਹਨੂੰ ਬਹੁਤੀ ਚੰਗੀ ਲੱਕੜ ਨਹੀਂ ਮੰਨਦੇ, ਕਿਉਂਕਿ ਉਸ ਵਿੱਚ ਨਮੀ ਹੈ। ਜਿਸ ਲੱਕੜ ਵਿੱਚੋਂ ਧੂੰਆਂ ਪੈਦਾ ਹੋ ਰਿਹਾ ਹੈ, ਉਸ ਵਿੱਚ ਨਮੀ ਹੈ, ਉਸ ਵਿੱਚ ਪਾਣੀ ਹੈ। ਧੂੰਏਂ ਦਾ ਕਾਰਨ ਪਾਣੀ ਹੈ। ਲੱਕੜ ਨੂੰ ਅੱਗ ਲਾਈਏ, ਉਸ ਵਿੱਚੋਂ ਧੂੰਆਂ ਨਿਕਲਦਾ ਹੈ। ਅੱਗ ਅਤੇ ਧੂੰਆਂ ਵੱਖੋ ਵੱਖਰੀਆਂ ਚੀਜ਼ਾਂ ਨੇ। ਅੱਗ ਲੱਕੜ ਵਿੱਚੋਂ ਪੈਦਾ ਹੋ ਰਹੀ ਹੈ, ਪਰ ਧੂੰਆਂ ਲੱਕੜ ਦਾ ਨਹੀਂ ਹੈ। ਧੂੰਆਂ ਤਾਂ ਉਸ ਵਿਚਲੇ ਪਾਣੀ ਦਾ ਹੈ। ਪਾਣੀ ਸੁਕਾ ਦਿੱਤਾ ਜਾਏ ਤੇ ਨਹੀਂ ਪੈਦਾ ਹੋਵੇਗਾ ਧੂੰਆਂ। ਗੁਰੂ ਸਾਹਿਬਾਨ ਨੇ ਵੀ ਬਾਣੀ 'ਚ ਕਿਹਾ, ਸਗਲ ਬਨਸਪਤ ਮਹਿ ਬੈਸੰਤਰ, ਹਰ ਇੱਕ ਬਨਸਪਤੀ, ਹਰ ਇੱਕ ਲੱਕੜ ਦੇ ਵਿੱਚ ਅੱਗ ਛੁਪੀ ਹੈ, ਪਰ ਐਸਾ ਕਿਤੇ ਨਹੀਂ ਕਿਹਾ ਕਿ ਹਰ ਇੱਕ ਲੱਕੜ ਵਿੱਚ ਪਾਣੀ ਵੀ ਹੈ। ਪਾਣੀ ਲੱਕੜ ਦਾ ਹਿੱਸਾ ਨਹੀਂ ਹੈ, ਉਹ ਤੇ ਕੁਝ ਸਮੇਂ ਵਾਸਤੇ ਉਸ ਵਿੱਚ ਟਿਕਿਆ ਹੋਇਆ ਹੈ, ਉਸ ਦੀ ਇੱਕ ਵਕਤੀ ਤੌਰ ਤੇ ਲੋੜ ਹੈ, ਪਰ ਅੱਗ ਲੱਕੜ ਵਿੱਚ ਹਮੇਸ਼ਾ ਵਾਸਤੇ ਹੈ। ਅੱਗ ਤੇ ਚਾਹੇ ਅਸੀਂ 1000 ਵਰ੍ਹੇ ਤੋਂ ਬਾਅਦ ਵੀ ਲੱਕੜ ਨੂੰ ਬਾਲੀਏ ਤਾਂ ਵੀ ਬਲ ਜਾਏਗੀ।
ਪਾਣੀ ਤੇ ਉਹਦੇ ਵਿੱਚ ਸੁੱਕ ਜਾਏਗਾ, ਕੁਝ ਸਮੇਂ ਦੇ ਵਿੱਚ ਹੀ ਉਸ ਵਿੱਚੋਂ ਚਲਿਆ ਜਾਏਗਾ। ਫਿਰ ਅੱਗ ਦਾ ਤੇ ਪਾਣੀ ਦਾ ਆਪਣਾ ਆਪਣਾ ਇੱਕ ਸੁਭਾਅ ਹੈ। ਅੱਗ ਹਮੇਸ਼ਾ ਉੱਪਰ ਵੱਲ ਜਾਏਗੀ ਤੇ ਪਾਣੀ ਹਮੇਸ਼ਾ ਨੀਵੇਂ ਪਾਸੇ ਆਏਗਾ, ਹੇਠਾਂ ਨੂੰ ਜਾਏਗਾ। ਅੱਗ ਸੰਕੇਤ ਹੈ ਮਨੁੱਖੀ ਜੀਵਨ ਨੂੰ ਉੱਪਰ ਚੁੱਕਣ ਦਾ। ਇੱਥੇ ਪਾਣੀ ਸੰਕੇਤ ਹੈ ਮਨੁੱਖੀ ਜੀਵਨ ਨੂੰ ਨੀਵਾਂ ਲੈ ਕੇ ਜਾਣ ਦਾ। ਚੰਗਿਆਈ ਤੇ ਬੁਰਾਈ, ਚੰਗਿਆਈ ਨੂੰ ਉਚਾਈ ਨਾਲ ਤੁਲਨਾ ਦਿੱਤੀ ਜਾਂਦੀ ਹੈ, ਬੁਰਾਈ ਨੂੰ ਨੀਵੇਂ ਨਾਲ, ਨੀਚਤਾ ਨਾਲ। ਉੱਚਾ ਜੀਵਨ ਤੇ ਨੀਵਾਂ ਜੀਵਨ। ਤੂੰ ਆਪਣੇ ਜੀਵਨ ਨੂੰ ਉਸ ਮਹੂਰਤ ਵਿੱਚ, ਉਸ ਘੜੀ ਵਿੱਚ ਅੱਗ ਦੀ ਤਰ੍ਹਾਂ ਸਾੜ ਕੇ ਉੱਚਾ ਕਰ ਲੈ, ਜੈਸੇ ਅੱਗ ਉੱਚੀ ਹੈ। ਅਸੀਂ ਕਿਸੇ ਦਰਖਤ ਨੂੰ ਦੇਖਦੇ ਹਾਂ, ਦਰਖਤ ਦੇ ਦੋ ਹਿੱਸੇ ਨੇ, ਇੱਕ ਧਰਤੀ ਦੇ ਬਾਹਰ ਉੱਪਰ ਵੱਲ, ਦੂਜਾ ਧਰਤੀ ਦੇ ਅੰਦਰ ਉਸ ਦੀਆਂ ਜੜ੍ਹਾਂ। ਔਰ ਦੋਵਾਂ ਦਾ ਕਾਰਨ ਹੈ ਅਗਨੀ ਤੇ ਪਾਣੀ। ਅੱਗ ਦੀ ਵਜ੍ਹਾ ਕਰਕੇ ਦਰਖਤ ਉੱਪਰ ਵੱਲ ਜਾਂਦਾ ਹੈ, ਉਸ ਦਾ ਵਿਕਾਸ ਬਾਹਰ ਵੱਲ ਹੁੰਦਾ ਹੈ, ਸੂਰਜ ਦੇ ਵੱਲ ਹੁੰਦਾ ਹੈ। ਅੱਗ ਦੀ ਵਜ੍ਹਾ ਕਰਕੇ ਹੀ ਦਰਖਤ ਵਿੱਚੋਂ ਫੁੱਲ ਪੈਦਾ ਹੁੰਦੇ ਨੇ। ਅਗਰ ਅੱਗ ਨਹੀਂ ਹੋਏਗੀ ਤੇ ਫੁੱਲ ਪੈਦਾ ਨਹੀਂ ਹੋਣਗੇ। ਅਗਰ ਤੁਸੀਂ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਗੁਲਾਬ ਦੇ ਫੁੱਲ ਨੂੰ ਖਿੜਾਉਣਾ ਚਾਹੋ ਤੇ ਨਹੀਂ ਖਿੜੇਗਾ। ਉਸ ਨੂੰ ਖਿੜਨ ਵਾਸਤੇ ਸੂਰਜ ਚਾਹੀਦਾ, ਚਾਨਣ ਚਾਹੀਦਾ। ਸੂਰਜ ਦੀ ਚਾਨਣ ਵਿੱਚ ਉਹ ਖਿੜੇਗਾ, ਅਗਨੀ ਦੇ ਵਿੱਚ ਉਹ ਖਿੜੇਗਾ। ਔਰ ਉਸ ਦੀਆਂ ਜੜ੍ਹਾਂ ਦਰਖਤ ਦੀਆਂ ਪਾਣੀ ਦੀਆਂ ਹੇਠਾਂ ਵਾਲੇ ਪਾਸੇ ਜਾਣਗੀਆਂ, ਪਾਣੀ ਵਾਲੇ ਪਾਸੇ। ਜਿਹੜੇ ਪਾਸੇ ਪਾਣੀ ਹੋਏਗਾ, ਦਰਖਤ ਦੀਆਂ ਜੜ੍ਹਾਂ ਆਪਣੇ ਆਪ ਉਸੇ ਪਾਸੇ ਚਲੀਆਂ ਜਾਂਦੀਆਂ। ਜਿਹੜੇ ਬਹੁਤ ਜ਼ਿਆਦਾ ਸੈਂਸਿਟਿਵ ਮਨੁੱਖ ਨੇ, ਸੰਵੇਦਨਸ਼ੀਲ, ਜਿਨ੍ਹਾਂ ਦੇ ਹੱਥ ਇੰਨੇ ਕੁ ਸੁਚੇਤ ਨੇ, ਥੋੜ੍ਹੀ ਜਿਹੀ ਹਰਕਤ ਵੀ ਪਛਾਣ ਲੈਂਦੇ ਨੇ। ਜਦੋਂ ਕਿਤੇ ਰੇਗਿਸਤਾਨ ਵਿੱਚ ਪਾਣੀ ਲੱਭਣਾ ਹੋਏ ਧਰਤੀ ਵਿੱਚ, ਤੇ ਸਾਇੰਸਦਾਨ ਕੀ ਕਰਦੇ ਹਨ? ਦਰਖਤ ਦੀ ਇੱਕ ਤਾਜ਼ਾ ਟਹਿਣੀ ਪੱਟ ਕੇ ਉਹਦੇ ਹੱਥ ਵਿੱਚ ਫੜਾ ਦਿੰਦੇ। ਉਹ ਬੰਦਾ ਉਸ ਟਹਿਣੀ ਨੂੰ ਬਿਲਕੁਲ ਪੋਲੀ ਜਿਹਾ ਹੱਥ ਵਿੱਚ ਪਕੜ ਕੇ ਧਰਤੀ ਤੇ ਤੁਰਦਾ ਹੈ। ਜਿੱਥੇ ਵੀ ਪਾਣੀ ਆਏਗਾ, ਉਹ ਟਹਿਣੀ ਹਰਕਤ ਕਰੇਗੀ। ਜਦ ਵੀ ਹਰਕਤ ਹੋਏਗੀ ਤੇ ਉਹ ਪਹਿਚਾਣ ਕਰ ਲਏਗਾ ਕਿ ਇੱਥੇ ਪਾਣੀ ਹੈ। ਬਹੁਤ ਜਗ੍ਹਾ ਤੇ ਐਸਾ ਹੋਇਆ, ਫਿਰ ਉੱਥੋਂ ਪਾਣੀ ਨਿਕਲਿਆ। 100 ਫੁੱਟ ਤੋਂ, 200 ਫੁੱਟ ਤੋਂ, 300 ਫੁੱਟ ਤੋਂ, 500 ਫੁੱਟ ਤੋਂ ਪਾਣੀ ਨਿਕਲਿਆ।
ਉਸਨੇ ਆਪਣੇ ਨੀਵੇਂ ਪਾਸੇ ਪਏ ਹੋਏ ਪਾਣੀ ਨੂੰ ਪਹਿਚਾਨ ਲਿਆ। ਅੱਗ ਆਪਣੇ ਸੋਮੇ ਨੂੰ ਪਹਿਚਾਨ ਲੈਂਦੀ ਹੈ, ਪਾਣੀ ਆਪਣੇ ਸੋਮੇ ਨੂੰ ਪਹਿਚਾਨ ਲੈਂਦਾ ਹੈ। ਅਸੀਂ ਆਪਣੇ ਜੀਵਨ ਨੂੰ ਅਗਨੀ ਦੀ ਤਰ੍ਹਾਂ ਉੱਚਾ ਕਰਨਾ ਹੈ, ਅੱਗ ਦੀ ਤਰ੍ਹਾਂ ਜੋ ਹਰ ਇੱਕ ਹਉਮੈ ਨੂੰ, ਹੰਕਾਰ ਨੂੰ, ਅਵਗੁਣ ਨੂੰ ਸਾੜ ਕੇ ਸੁਆਹ ਕਰਦਾ ਹੈ। ਪਾਣੀ ਦੀ ਤਰ੍ਹਾਂ ਅਸੀਂ ਨੀਚਤਾ ਵਾਲਾ ਜੀਵਨ ਬਤੀਤ ਨਹੀਂ ਕਰਨਾ। ਉਸ ਮਹੂਰਤ ਦੀ ਗੱਲ ਮਹਾਭਾਰਤ ਵਿੱਚ ਕੀਤੀ ਗਈ ਹੈ, ਜਿੱਥੇ ਅੰਦਰ ਦੀ ਹਉਮੈ ਇੱਕੋ ਖਿੰਨ ਵਿੱਚ ਸੜ ਕੇ ਸੁਆਹ ਹੋ ਜਾਏ। ਮਹੂਰਤੰ ਜਵਲਤੰ ਸ਼੍ਰੇਯ ਨਾ ਤੋ ਧੁਆਇਤੰ ਚਿਰੰ, ਨਾ ਕਿ ਬਹੁਤ ਲੰਬੇ ਸਮੇਂ ਤੱਕ ਅੱਗ ਦੀ ਤਰ੍ਹਾਂ ਧੁਖਦੇ ਰਹਿਣਾ, ਬਹੁਤ ਲੰਬਾ ਜੀਵਨ ਦੁੱਖਾਂ ਦੇ ਵਿੱਚ ਬਤੀਤ ਨਾ ਕਰ, ਤੂੰ ਆਪਣੇ ਜੀਵਨ ਨੂੰ ਗਹਿਰਾਈ ਵਿੱਚ ਜੀਣ ਦੀ ਕੋਸ਼ਿਸ਼ ਕਰ। ਗਹਿਰਾਈ ਵਿੱਚ ਜਿਉਇਆ ਹੋਇਆ ਇੱਕ ਪਲ, ਗਹਿਰਾਈ ਵਿੱਚ ਬਤੀਤ ਕੀਤਾ ਇੱਕ ਛਿਣ ਵੀ ਜੀਵਨ ਨੂੰ ਆਨੰਦ ਦੇਗਾ। ਬਿਨਾਂ ਗਹਿਰਾਈ ਤੋਂ ਲੰਬਾ ਜੀਵਨ ਬਤੀਤ ਕਰਿਆ ਵੀ ਨਿਰਾ ਦੁੱਖ ਹੈ, ਹੋਰ ਕੁਝ ਵੀ ਨਹੀਂ। ਜਿਨ੍ਹਾਂ ਦੇਸ਼ਾਂ ਨੂੰ ਅਸੀਂ ਬਹੁਤ ਵਿਕਸਿਤ ਦੇਸ਼ ਕਹਿ ਦਿੰਦੇ ਹਾਂ, ਬੜੇ ਤਰੱਕੀ ਵਾਲੇ, ਜਿਨ੍ਹਾਂ ਕੋਲ ਬੜੇ ਪ੍ਰਬੰਧ ਨੇ, ਬਹੁਤ ਸਾਰੇ 100 ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਉਹਨਾਂ ਦੇਸ਼ਾਂ ਵਿੱਚ ਮਿਲ ਜਾਣਗੇ ਔਰ ਉਹਨਾਂ ਦੀ ਹਾਲਤ ਇੰਨੀ ਕੁ ਮਾੜੀ ਹੈ, ਖੁਦ ਸਰਕਾਰ ਤੋਂ ਮੌਤ ਮੰਗ ਰਹੇ ਨੇ, ਸਾਨੂੰ ਆਤਮ ਹੱਤਿਆ ਕਰਨ ਦੀ ਇਜਾਜ਼ਤ ਦਿੱਤੀ ਜਾਏ। ਔਰ ਸਰਕਾਰ ਕਹਿੰਦੀ ਹੈ ਕਿ ਨਹੀਂ, ਆਤਮ ਹੱਤਿਆ ਕਰਨੀ ਗੈਰ ਕਾਨੂੰਨੀ ਹੈ, ਜੁਰਮ ਹੈ, ਨਹੀਂ ਕਰ ਸਕਦੇ। ਅਜਿਹੀ ਹਾਲਤ ਹੈ, ਹਸਪਤਾਲਾਂ ਵਿੱਚ ਦਾਖਲ ਹੋਏ ਨੇ, 100 ਸਾਲ ਤੋਂ ਉੱਤੇ ਉਮਰ ਹੈ, ਫਿਰ ਮਸ਼ੀਨਾਂ ਦੇ ਰਾਹੀਂ ਸਾਹ ਦਵਾਏ ਜਾ ਰਹੇ ਨੇ। ਕਈ ਤੇ ਆਪਣਾ ਉੱਠ ਕੇ ਕਿਰਿਆ ਕਰਮ ਵੀ ਨਹੀਂ ਕਰ ਸਕਦੇ, ਮੰਜਿਆਂ ਤੇ ਪਏ ਨੇ, ਬਸ ਮੌਤ ਨੂੰ ਉਡੀਕਦੇ ਪਏ ਨੇ। ਲੰਬਾ ਜੀਵਨ ਬਤੀਤ ਹੋਣ ਨਾਲ ਕੁਝ ਵੀ ਨਹੀਂ ਮਿਲੇਗਾ। ਸਾਇੰਸਦਾਨ ਦਾਅਵਾ ਕਰ ਰਹੇ ਸਨ ਕਿ ਅਸੀਂ ਐਸੀ ਖੋਜ ਕਰ ਲਵਾਂਗੇ ਕਿ ਬੰਦੇ ਦੀ ਉਮਰ 300 ਸਾਲ ਤੱਕ ਕਰ ਦਿਆਂਗੇ। ਮਨੁੱਖੀ ਸਰੀਰ ਨੂੰ ਦੇਖ ਕੇ ਉਹਨਾਂ ਦਾ ਕਹਿਣਾ ਹੈ ਕਿ ਇਹ ਮਨੁੱਖੀ ਸਰੀਰ ਇੰਨਾ ਕੁ ਤੇ ਕਾਬਲ ਹੈ ਕਿ ਇਹ 300 ਸਾਲ ਤੱਕ ਜੀ ਸਕੇਗਾ, ਇਸ ਤੋਂ ਵੀ ਵਧਾ ਦਿਆਂਗੇ ਅਸੀਂ।
ਜਿਹੜਾ ਮਨੁੱਖ 100 ਸਾਲ ਦੀ ਉਮਰ ਜੀਣ ਤੱਕ ਹੀ ਇੰਨੇ ਬਵਾਲ ਖੜੇ ਕਰ ਦਿੰਦਾ, ਅਗਰ ਉਹ 300 ਸਾਲ ਜੀਏਗਾ, ਕਿਹੜੇ ਕਿਹੜੇ ਉਪੱਦਰ ਇਸਨੇ ਖੜੇ ਕਰ ਦੇਣੇ ਨੇ, ਕੋਈ ਪਤਾ ਨਹੀਂ। ਦੁਨੀਆ ਦਾ ਕੀ ਹਾਲ ਕਰ ਦੇਗਾ ਮਨੁੱਖ ਅਗਰ 300 ਸਾਲ ਤੱਕ ਜੀਵਨ ਬਤੀਤ ਕਰਿਆ ਇਸਨੇ। ਵੈਸੇ ਵੀ ਪ੍ਰਕਿਰਤੀ ਹਮੇਸ਼ਾ ਆਪਣੀ ਮਰਜ਼ੀ ਦੇ ਨਾਲ ਚੱਲਦੀ ਹੈ। ਪ੍ਰਕਿਰਤੀ ਨੇ ਹੀ ਮਨੁੱਖ ਦੀ ਉਮਰ ਤੈਅ ਕਰਨੀ ਹੈ, ਕਿੰਨਾ ਚਿਰ ਇਸ ਨੂੰ ਜੀਣਾ ਚਾਹੀਦਾ ਹੈ। ਜਿਵੇਂ ਜਿਵੇਂ ਮਨੁੱਖ ਅੱਗੇ ਵਧ ਰਿਹਾ, ਇਸ ਦੀਆਂ ਉਮਰਾਂ ਘਟ ਰਹੀਆਂ ਨੇ, ਛੋਟੀਆਂ ਹੋ ਰਹੀਆਂ। ਪੁਰਾਣੇ ਬਜ਼ੁਰਗਾਂ ਦੀਆਂ ਉਮਰਾਂ ਜ਼ਿਆਦਾ ਵੱਡੀਆਂ ਸਨ। ਅੱਜ ਕੱਲ੍ਹ ਲੋਕ 60-70 ਸਾਲ ਤੱਕ ਮਸਾਂ ਪਹੁੰਚਦੇ ਆ। ਪੁਰਾਣੇ ਬਜ਼ੁਰਗ 100 ਸਾਲ ਤੱਕ ਆਮ ਹੀ ਜੀ ਜਾਂਦੇ ਸੀ। ਇਹ ਪ੍ਰਕਿਰਤੀ ਦੇ ਹੀ ਨਿਯਮ ਨੇ, ਉਸ ਦੇ ਨਿਯਮਾਂ ਨੂੰ ਤੋੜਿਆ ਨਹੀਂ ਜਾ ਸਕਦਾ। ਜੀਵਨ ਤਾਂ ਜਿੰਨਾ ਵੀ ਮਿਲੇ, ਪਰੰਤੂ ਜੀਵਨ ਉਹੀ ਹੈ ਜਿਹੜਾ ਇੱਕ ਗਹਿਰਾਈ ਦੇ ਵਿੱਚ ਬਤੀਤ ਹੋ ਜਾਏ। ਕਿੰਨਾ ਕੋਈ ਗਹਿਰਾ ਉਤਰ ਗਿਆ ਆਪਣੇ ਜੀਵਨ ਦੇ ਵਿੱਚ। ਜਦ ਕੋਈ ਆਪਣੇ ਜੀਵਨ ਦੇ ਵਿੱਚ ਗਹਿਰਾ ਉਤਰਦਾ ਹੈ, ਬਾਕੀ ਦੇ ਲੋਕਾਂ ਨੂੰ ਪਤਾ ਨਹੀਂ ਚੱਲਦਾ। ਕੋਈ ਕਿੰਨਾ ਲੰਬਾ ਜੀ ਗਿਆ, ਸਾਰੀ ਦੁਨੀਆ ਨੂੰ ਪਤਾ ਚੱਲ ਜਾਏਗਾ। ਜਿਨ੍ਹਾਂ ਨੂੰ ਕਬਰਾਂ ਵਿੱਚ ਦਫਨ ਕੀਤਾ ਜਾਂਦਾ ਹੈ, ਉਹਨਾਂ ਦੀ ਕਬਰ ਤੇ ਫੱਟੀ ਲਿਖ ਕੇ ਲਾ ਦਿੱਤੀ ਜਾਂਦੀ ਹੈ ਕਿਸ ਨੇ ਕਿੰਨਾ ਜੀਵਨ ਬਤੀਤ ਕਰਿਆ, ਕਿੰਨੇ ਸਾਲ ਜਿਉਂ ਕੇ ਗਿਆ। ਪਰ ਕਦੀ ਕਿਸੇ ਦੇ ਜੀਵਨ ਨੂੰ ਦੇਖ ਕੇ ਪਤਾ ਨਹੀਂ ਚੱਲੇਗਾ ਉਹ ਕਿੰਨਾ ਗਹਿਰਾ ਹੈ, ਉਸ ਦੀ ਉਮਰ ਕਿੰਨੀ ਗਹਿਰੀ ਹੈ। ਇਹੀ ਕਾਰਨ ਹੈ, ਗਹਿਰਾਈ ਵਿੱਚ ਜੀਣ ਵਾਲਿਆਂ ਦਾ ਸਮਾਜ ਵਿੱਚ ਵਿਰੋਧ ਹੁੰਦਾ ਹੈ। ਗਹਿਰਾਈ ਵਿੱਚ ਜੀਣ ਵਾਲਿਆਂ ਨੂੰ ਲੋਕ ਸਮਝ ਨਹੀਂ ਪਾਏ। ਲੋਕ ਕਹੈ ਕਬੀਰ ਬਾਉ।